ਸਿੰਗਾਪੁਰ ਇੱਕ ਖੂਬਸੂਰਤ ਦੇਸ਼ ਹੀ ਨਹੀਂ, ਇੱਕ ਖੂਬਸੂਰਤ ਸ਼ਹਿਰ ਵੀ ਹੈ, ਜਿੱਥੇ ਜੀਵਨ ਬਹੁਤ ਤੇਜ਼ੀ ਨਾਲ ਚੱਲਦਾ ਹੈ। ਅਤੇ ਇਸ ਤੇਜ਼ੀ ਭਰੇ ਜੀਵਨ ਤੋਂ ਮੈਂ ਥੋੜ੍ਹੀ ਜਿਹੀ ਰਾਹਤ ਪਾਉਣ ਲਈ ਇੱਕ ਨਵੇਂ ਸਫ਼ਰ 'ਤੇ ਨਿਕਲਿਆ ਅਤੇ ਸਫ਼ਰ ਸੀ ਜੰਗਲਾਂ ਦਾ, ਬੇਲਿਆਂ ਦਾ ਅਤੇ ਸਿੰਗਾਪੁਰ ਤੋਂ ਬਾਹਰ ਦਾ। ਤੁਸੀਂ ਕਦੇ ਸੋਚਿਆ ਹੈ ਕਿ ਸ਼ਹਿਰ ਦੀ ਭੀੜ ਭੜੱਕੇ ਤੋਂ ਦੂਰ ਸਮੁੰਦਰ ਦੇ ਕੰਢੇ ਉੱਤੇ ਇੱਕ ਅਜਿਹੀ ਜਿਹੀ ਥਾਂ ਹੋਵੇ ਜਿੱਥੇ ਸਿਰਫ ਕੁਦਰਤ ਅਤੇ ਉਸ ਦੀ ਖੂਬਸੂਰਤੀ ਅਤੇ ਸ਼ਾਂਤੀ ਹੋਵੇ? ਇਹੋ ਜਿਹੀ ਇੱਕ ਜਗ੍ਹਾ ਹੈ ਸਿੰਗਾਪੁਰ ਦੇ ਲਾਗੇ ਬਣਿਆ ਹੋਇਆ ਇੱਕ ਛੋਟਾ ਜਿਹਾ ਟਾਪੂ Batam ਅਤੇ Batam 'ਤੇ ਬਣੀ ਹੋਈ Turi Beach Resort. Turi Beach Resort ਨੂੰ ਜੇ ਅਸੀਂ ਜੰਨਤ ਦਾ ਨਾਂ ਦੇਣਾ ਹੋਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਮੈਂ ਉੱਥੇ ਗਿਆ ਆਪਣੇ ਪਿਤਾ ਸਮਾਨ ਦੋਸਤ ਚਾਚਾ ਜੀ ਦੇ ਨਾਲ ਅਤੇ ਖੂਬਸੂਰਤ ਵਾਦੀ ਦਾ ਮਾਣਿਆ ਆਨੰਦ। ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਉਸ ਬੀਚ ਦੇ ਉੱਤੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਗਾਪੁਰ ਦੇ ਵਿੱਚ ਹਾਈਕਿੰਗ ਕਰਨ ਤੋਂ ਬਾਅਦ, ਵੱਖੋ ਵੱਖਰੇ ਆਈਲੈਂਡਾਂ ਤੋਂ ਬਾਅਦ, ਹੁਣ ਆਪਾਂ ਚੱਲੇ ਹਾਂ ਸਿੰਗਾਪੁਰ ਤੋਂ ਬਾਹਰ ਇੱਕ ਛੋਟੀ ਜਿਹੀ ਜਰਨੀ ਦੇ ਉੱਤੇ ਇੰਡੋਨੇਸ਼ੀਆ। ਜੇ ਆਪਾਂ ਇੰਡੋਨੇਸ਼ੀਆ ਦੀ ਗੱਲ ਕਰੀਏ ਤਾਂ ਇੰਡੋਨੇਸ਼ੀਆ ਦੇ ਟੋਟਲ ਸੌ ਸਤਾਰਾਂ ਹਜ਼ਾਰ ਪੰਜ ਸੌ ਅੱਠ ਜਿਹੜੇ ਆਈਲੈਂਡ ਆ, ਉਹਨਾਂ ਆਈਲੈਂਡਾਂ ਦੇ ਵਿੱਚੋਂ ਜਿਹੜੇ ਟੋਟਲ ਹਾਈਬੇਟਡ ਆ ਉਹ ਹੈਗੇ ਸੋਲਾਂ ਹਜ਼ਾਰ ਛਪੰਜਾ, ਤੇ ਜਿਹੜੇ ਯੂਨਾਈਟਿਡ ਨੇਸ਼ਨ ਦੇ ਨਾਲ ਇਸ ਸਮੇਂ ਰਜਿਸਟਰ ਨੇ। ਤੇ ਉਹਨਾਂ ਹੀ ਆਈਲੈਂਡਾਂ ਦੇ ਵਿੱਚੋਂ ਬੱਤੀ ਸੌ ਆਈਲੈਂਡ ਦਾ ਇੱਕ ਸਮੂਹ ਆ ਜਿਹਨੂੰ ਅਸੀਂ Batam ਜਾਂ ਰਾਊ ਰਾਊ ਆਈਲੈਂਡ ਕਿਹਾ ਜਾਂਦਾ। ਤੇ ਅੱਜ ਆਪਾਂ ਜਾਵਾਂਗੇ Batam. Batam ਬਹੁਤ ਜ਼ਿਆਦਾ ਫੇਮਸ ਆ ਸਿੰਗਾਪੁਰ ਦੇ ਵਿੱਚ ਲੋਕਾਂ ਦੇ ਲੇਜ਼ਰ ਵਾਸਤੇ, ਪਰ ਆਪਾਂ ਜਾਣਾਂਗੇ ਇਹਦੀ ਕੁਛ ਹਿਸਟਰੀ, ਪ੍ਰੀ ਕਲੋਨੀਅਲ ਡੱਚਾਂ ਨੇ ਜਦੋਂ ਇੱਥੇ ਰਾਜ ਰਾਜ ਕੀਤਾ, ਇਹਨੇ ਵਰਲਡ ਵਾਰ ਵਨ ਅਤੇ ਟੂ ਦੇ ਵਿੱਚ ਕੀ ਭੂਮਿਕਾ ਨਿਭਾਈ, ਉਹਨੂੰ ਜਾਣਾਂਗੇ, ਇਹਨਾਂ ਦੀ ਹਿਸਟਰੀ, ਇਹਨਾਂ ਦਾ ਕਲਚਰ, ਉਹ ਸਭ ਕੁਝ ਵੇਖਾਂਗੇ। ਇੱਥੋਂ ਦੇ ਜਿਹੜੇ ਲੋਕ ਨੇ ਉਹ ਕਿਹੜੀ ਭਾਸ਼ਾ ਬੋਲਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਅਤੇ ਜਦੋਂ ਪੁਰਤਗੀਜ਼ ਤੇ ਜਿਹੜੇ ਸੀ ਅੰਗਰੇਜ਼, ਜਦੋਂ ਉਹਨਾਂ ਦੀ ਲੜਾਈ ਹੋਈ ਅਤੇ ਇਹਤੇ ਕੀ ਇਫੈਕਟ ਪਿਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਅਤੇ ਅੱਜ ਫੈਰੀ ਲੈ ਕੇ ਚੱਲਦੇ ਹਾਂ ਆਪਾਂ। ਫੈਰੀ ਲੈਣੀ ਆ Batam ਸੈਂਟਰ ਤੋਂ, ਸੌਰੀ ਹਾਰਬਰ ਸੈਂਟਰ ਤੋਂ, ਅਤੇ ਆਪਾਂ ਜਾਵਾਂਗੇ, ਉਤਰਾਂਗੇ Batam ਸੈਂਟਰ, ਅਤੇ ਫਿਰ ਉੱਥੋਂ ਕਾਰ ਲੈ ਕੇ ਜਾਵਾਂਗੇ ਜਿੱਥੇ ਆਪਾਂ ਰੁਕਣਾ ਵਾ। ਬਹੁਤ ਹੀ ਖੂਬਸੂਰਤ ਸ਼ਾਨਦਾਰ ਜਗ੍ਹਾ ਵਾ, ਅਤੇ ਉਹਦੇ ਵੀ ਆਪਾਂ ਝਾਕੇ ਵਾਕੇ ਲਵਾਂਗੇ। ਅਤੇ ਚੱਲਦੇ ਹਾਂ ਅਤੇ ਰਾਹ 'ਚ ਵਿੱਚ ਜਾਂਦੇ ਜਾਂਦੇ ਕਰਾਂਗੇ ਗੱਲਾਂ ਬਾਤਾਂ ਫੈਰੀ ਦੇ ਝੂਟਿਆਂ ਦੇ ਉੱਪਰ। ਚੜ੍ਹਦੀ ਕਲਾ, ਆਓ ਲੈ ਕੇ ਚੱਲਦਾ ਤੁਹਾਨੂੰ ਮੈਂ ਇਸ ਸਮੇਂ Batam ਫੈਰੀ ਦੇ ਵਿੱਚ ਚੱਲੇ।
ਯਾਤਰਾ ਸਿਰਫ ਨਵੇਂ ਥਾਵਾਂ ਨੂੰ ਵੇਖਣ ਲਈ ਨਹੀਂ, ਬਲਕਿ ਆਪਣੇ ਆਪ ਨੂੰ ਖੋਜਣ ਲਈ ਹੁੰਦੀ ਹੈ। ਹਰ ਇੱਕ ਰਾਹ, ਹਰ ਇੱਕ ਨਜ਼ਾਰਾ ਅਤੇ ਹਰ ਇੱਕ ਮੁਲਾਕਾਤ ਜ਼ਿੰਦਗੀ ਨੂੰ ਇੱਕ ਨਵਾਂ ਅਨੁਭਵ ਬਖਸ਼ਦੀ ਹੈ। ਦੁਨੀਆ ਇੱਕ ਕਿਤਾਬ ਵਾਂਗ ਹੈ ਅਤੇ ਜਿਹੜੇ ਲੋਕ ਯਾਤਰਾ ਨਹੀਂ ਕਰਦੇ ਅਤੇ ਉਹ ਸਾਰੀ ਜ਼ਿੰਦਗੀ ਉਸ ਕਿਤਾਬ ਦਾ ਸਿਰਫ ਇੱਕ ਹੀ ਸਫ਼ਾ ਪੜ੍ਹਦੇ ਹਨ। ਸਾਨੂੰ ਘੁੰਮਣਾ ਫਿਰਨਾ ਚਾਹੀਦਾ ਹੈ ਅਤੇ ਯਾਤਰਾ ਕਰਨੀ ਚਾਹੀਦੀ ਹੈ।
ਫੈਰੀ ਚੱਲਣ ਦੇ ਵਿੱਚ ਅਜੇ ਹੈਗੇ ਆ ਦਸ ਪੰਦਰਾਂ ਮਿੰਟ ਹੈਗੇ ਆ ਅਜੇ, ਤੇ ਜਿੰਨੇ ਚਿਰ ਨੂੰ ਤੁਰਨੀ ਆ ਤੇ ਉਨੇ ਚਿਰ ਨੂੰ ਪੂਰੇ ਜ਼ੋਰਾਂ ਦਾ ਮੀਂਹ ਲੱਥ ਹੋਣਾ ਵਾ। ਤੇ ਇਸ ਸਮੇਂ ਬੂੰਦਾਬਾਂਦੀ ਹੋਣੀ ਸ਼ੁਰੂ ਹੋ ਗਈ ਆ। ਤੇ ਜੇ ਬਾਹਰਲੇ ਪਾਸੇ ਵੇਖੀਏ ਤਾਂ ਉਹ ਮਗਰਲੇ ਪਾਸੇ ਸੰਤੋਸਾ ਵਾ ਤੇ ਆਵਾਜ਼ ਬਹੁਤ ਆ ਰਹੀ ਆ ਤੇ ਦੂਜੀਆਂ ਫੈਰੀਆਂ ਤੇ ਕਾਲੀ ਘਟਾ ਛਾਈ ਪਈ ਆ। ਆ ਲੈ ਆ ਲੈ ਆ ਲੈ। ਮੀਂਹ ਕਾਫੀ ਲਹਿ ਗਿਆ ਵਾ, ਪਤਾ ਨਹੀਂ ਜਾਂਦਿਆਂ ਨੂੰ ਕੀ ਬਣੇ। ਚੱਲਦੇ ਅੰਦਰ ਨੂੰ ਪਹਿਲਾਂ।
ਫੈਰੀ ਤੁਰਨ ਦੇ ਨਾਲ ਹੀ ਨਿੱਕੀ ਨਿੱਕੀ ਕਣੀ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਪਾਣੀ ਦੀਆਂ ਮੋਤੀ ਵਰਗੀਆਂ ਬੂੰਦਾਂ ਸ਼ੀਸ਼ੇ ਦੇ ਉੱਤੇ ਚਮਕ ਰਹੀਆਂ ਸਨ ਅਤੇ ਸ਼ੀਸ਼ੇ ਤੋਂ ਬੁਖਾਰ ਦਿਖਾਈ ਦੇ ਰਿਹਾ ਸੀ। ਸਮੁੰਦਰੀ ਜਹਾਜ਼, ਸਮੁੰਦਰੀ ਬੇੜਾ ਕਿ ਜਿਹੜਾ ਸਵਾਰੀਆਂ ਢੋਣ ਵਾਸਤੇ ਵਰਤਿਆ ਜਾਂਦਾ ਸੀ। ਇਹਨੂੰ ਵੇਖ ਕੇ ਯਾਦ ਆਈ ਭਾਈ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ। ਹਾਂਜੀ, ਕਾਮਾਗਾਟਾ ਮਾਰੂ ਦਾ ਜਹਾਜ਼, ਜਿਹਨੂੰ ਉੱਨੀ ਸੌ ਚੌਦਾਂ ਦੇ ਵਿੱਚ ਕੈਨੇਡਾ ਦੀ ਧਰਤੀ ਦੇ ਉੱਤੇ ਉਤਰਨ ਤੋਂ ਰੋਕਿਆ ਗਿਆ ਸੀ। ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਕਾਮਾਗਾਟਾ ਜਿਹੜਾ ਜਹਾਜ਼ ਆ ਭਾਈ ਗੁਰਦਿੱਤ ਸਿੰਘ ਦਾ ਸੀ ਅਤੇ ਭਾਈ ਗੁਰਦਿੱਤ ਸਿੰਘ ਸਿੰਗਾਪੁਰ ਦੇ ਵਸਨੀਕ ਸਨ ਅਤੇ ਦੱਸਿਆ ਜਾਂਦਾ ਵਾ ਜਿਹੜਾ ਕਾਮਾਗਾਟਾ ਮਾਰੂ ਆ ਉਹ ਸਿੰਗਾਪੁਰ ਤੋਂ ਹੀ ਕੈਨੇਡਾ ਨੂੰ ਭੇਜਿਆ ਗਿਆ ਸੀ। ਕਿਸੇ ਸਮੇਂ ਜਿਹੜੇ ਇਹ ਸਮੁੰਦਰੀ ਜਹਾਜ਼ ਸੀ, ਸਾਡੇ ਜਿਹੜੇ ਪਲਾਇਨ, ਜਿਹਨੂੰ ਆਪਾਂ ਮਾਈਗ੍ਰੇਟ ਕਹਿੰਦੇ ਨੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਤੇ ਕਰਨ ਵਾਸਤੇ ਸਾਡੇ ਬਜ਼ੁਰਗਾਂ ਦੇ ਬਹੁਤ ਸਹਾਈ ਰਹੇ ਹਨ। ਬਾਰਿਸ਼ ਤੋਂ ਬਾਅਦ ਇਸ ਦਾ ਦ੍ਰਿਸ਼ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ। ਹਰਿਆ ਪਾਣੀ ਉੱਤੇ ਕਾਲੇ ਰੰਗ ਦਾ ਜਹਾਜ਼ ਅਤੇ ਕਿਆ ਬਾਤਾਂ ਦੇ ਨਿੱਕਾ ਨਿੱਕਾ ਪੈਂਦਾ ਹੋਇਆ ਮੀਂਹ। ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਧਰਤੀ ਦੇ ਉੱਤੇ ਪਝੱਤਰ ਪਰਸੈਂਟ ਪਾਣੀ ਅਤੇ ਪੱਚੀ ਪਰਸੈਂਟ ਜਿਹੜੀ ਧਰਤੀ ਮਨੁੱਖ ਦੇ ਰਹਿਣ ਵਾਸਤੇ ਬਖਸ਼ੀ ਹੈ। ਰਸਤਾ ਧਰਤੀ 'ਤੇ ਵੀ ਹੁੰਦਾ ਹੈ ਅਤੇ ਰਸਤਾ ਸਮੁੰਦਰ 'ਚ ਵੀ ਹੁੰਦਾ ਹੈ। ਇਹ ਰਸਤਾ ਬਹੁਤ ਹੀ ਖੂਬਸੂਰਤ ਸੀ। ਜਿਹੜੀ ਸਾਡੀ ਕਿਸ਼ਤੀ, ਜਿਹੜੀ ਬੇੜੀ ਇਸ ਸਮੁੰਦਰ ਦੀਆਂ ਲਹਿਰਾਂ ਨੂੰ ਚੀਰਦੀ ਹੋਈ ਅੱਗੇ ਲੰਘ ਰਹੀ ਸੀ, ਉਹ ਸਾਨੂੰ ਇਹ ਸਿਖਾ ਰਹੀ ਸੀ ਵੀ ਜੀਵਨ ਦੇ ਵਿੱਚ ਜਦੋਂ ਔਕੜਾਂ, ਮੁਸੀਬਤਾਂ ਲਹਿਰਾਂ ਬਣ ਕੇ ਆਉਂਦੀਆਂ ਹਨ, ਤੁਸੀਂ ਇਸ ਬੇੜੀ ਦੇ ਵਾਂਗੂ ਆਪਣੀ ਮਿੱਥੀ ਹੋਈ ਮੰਜ਼ਿਲ ਦੇ ਬਾਰੇ ਵੱਧਦੇ ਹੀ ਜਾਣਾ ਹੈ।
ਕਈ ਵਾਰ ਸਫ਼ਰਾਂ ਦੇ ਵਿੱਚ ਮੰਜ਼ਿਲ 'ਤੇ ਪਹੁੰਚਣ ਦਾ ਉਨਾ ਸਵਾਦ ਨਹੀਂ ਆਉਂਦਾ ਜਿੰਨਾ ਕਿ ਸਾਨੂੰ ਸਫ਼ਰਾਂ ਦਾ ਸਵਾਦ ਆਉਂਦਾ ਹੈ। ਸਫ਼ਰਾਂ ਦੇ ਨਾਲ ਪਿਆਰ ਹੋ ਜਾਂਦਾ, ਉਸ ਰਸਤੇ ਦੇ ਨਾਲ ਪਿਆਰ ਹੋ ਜਾਂਦਾ ਹੈ। ਇਹੀ ਇੱਕ ਇਹੋ ਜਿਹਾ ਰਸਤਾ ਸੀ ਜਿਹੜਾ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਸੈਲਾਬਾਂ ਨੂੰ ਠਹਿਰਾ ਕੇ ਅਤੇ ਸਾਡੀ ਜ਼ਿੰਦਗੀ ਰੂਪੀ ਜਿਹੜੀ ਨੌਕਾ ਵਾ, ਜਿਹੜੀ ਬੇੜੀ ਆ, ਉਹਨੂੰ ਉਹਨਾਂ ਨੂੰ ਚੀਰ ਕੇ ਕਿੱਦਾਂ ਪਾਰ ਲੰਘਣਾ ਹੈ, ਇਹ ਸਿਖਾਉਂਦਾ ਸੀ। ਸਫ਼ਰ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹਨਾਂ ਸਫ਼ਰਾਂ ਤੋਂ ਸਾਨੂੰ ਬਹੁਤ ਸਾਰੀ ਸਿੱਖਿਆ ਵੀ ਮਿਲਦੀ ਹੈ। ਧੰਨ ਹੈ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਨੇ ਸਾਨੂੰ ਇਸ ਧਰਤੀ ਦੇ ਉੱਤੇ ਪਾਣੀ ਬਖਸ਼ਿਆ ਅਤੇ ਨਾਲ ਕਹਿ ਤਾ, ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜਦੋਂ ਅਸੀਂ ਉੱਥੇ ਪਹੁੰਚਣ ਵਾਲੇ ਸਾਂ, ਰਸਤੇ ਦੇ ਵਿੱਚ ਕਾਲੀ ਘਟਾ ਚੜ੍ਹ ਆਈ। ਕਾਲੀ ਘਟਾ ਦਾ ਮਤਲਬ ਸੀ ਥੋੜ੍ਹੇ ਦੇਰ ਬਾਅਦ ਮੀਂਹ ਦੀ ਸ਼ੁਰੂਆਤ ਹੋ ਸਕਦੀ ਸੀ। ਇਸ ਦਾ ਆਨੰਦ ਲੈਣ ਲਈ ਮੈਂ ਬਾਹਰ ਬੈਠ ਕੇ ਬਹੁਤ ਸਾਰੇ ਖੂਬਸੂਰਤ ਸ਼ਾਟ ਵੀ ਬਣਾਏ।
ਯਾ ਸੋ ਨਜ਼ਾਰੇ ਦੀ ਫਲੈਸ਼ ਫੈਰੀ ਆ। ਮਗਰਲੇ ਪਾਸੇ ਜਿੱਥੇ ਹੁਣ ਜਾ ਕੇ ਮੈਂ ਸ਼ਾਟ ਲੈ ਕੇ ਆਇਆ ਵਾਂ, ਉਹ ਓਪਨ ਏਰੀਆ ਵਾ, ਤੇ ਉਸ ਓਪਨ ਏਰੀਆ ਆ ਕੇ ਆਪਾਂ ਕੁਛ ਨਾ ਕੁਛ ਰਿਕਾਰਡ ਕਰ ਸਕਦੇ ਹਾਂ। ਸੋ ਅੱਗੋਂ ਆਪਾਂ ਜਾ ਕੇ ਉਤਰ ਕੇ ਵੇਖਾਂਗੇ ਵੀ ਜਿਹੜਾ ਪ੍ਰੋਸੈਸ ਆ ਇਮੀਗ੍ਰੇਸ਼ਨ ਦਾ, ਉਹ ਕਿੱਦਾਂ ਦਾ ਵਾ। ਉਸ ਤੋਂ ਬਾਅਦ ਆਪਾਂ ਲੈ ਕੇ ਉੱਥੋਂ ਆਪਣੀ ਕੋਈ ਕੀ ਬੋਲਦੇ ਆ ਟੈਕਸੀ, ਤੇ ਫਿਰ ਜਾਵਾਂਗੇ ਆਪਣੇ ਡੈਸਟੀਨੇਸ਼ਨ 'ਤੇ, ਉੱਥੇ ਬਹਿ ਕਰਾਂਗੇ ਕੁਛ ਗੱਲਾਂ ਬਾਤਾਂ। ਠੀਕ ਹੈ ਜੀ, ਬਾਏ। ਅਸੀਂ ਇੰਡੋਨੇਸ਼ੀਆ ਦੇ ਵਿੱਚ ਐਂਟਰ ਕਰ ਗਏ ਹਾਂ ਤੇ ਉਦੋਂ ਧੁੱਪ ਚੜ੍ਹੀ ਆ ਤੇ ਅਸਮਾਨ ਬਿਲਕੁਲ ਨੀਲਾ ਵਾ, ਪਰ ਜਿਹੜਾ ਸਿੰਗਾਪੁਰ ਦਾ ਮੀਂਹ ਆ ਉਹ ਅਜੇ ਵੀ ਚੋਣ ਡਿਆ ਵਾ ਬਾਰੀਆਂ ਥਾਣੀ। ਆਪਾਂ ਪਹੁੰਚ ਚੁੱਕੇ ਹਾਂ ਤੇ ਗਾਰਲੇ ਪਾਸੇ ਟੀ ਵੀ ਤੇ ਚਲਾਤਾ ਉਹਨਾਂ ਨੇ ਇਮੀਗ੍ਰੇਸ਼ਨ ਦਾ, ਤੇ ਹੁਣ ਜਾ ਕੇ ਵੇਖਦੇ ਹਾਂ ਕੀ ਪ੍ਰੋਗਰੈਸ ਆ ਤੇ ਬਾਹਰ ਨਿਕਲਦੇ।
ਇਸ ਤਰ੍ਹਾਂ ਨਾਲ।
ਇਮੀਗ੍ਰੇਸ਼ਨ ਤੋਂ ਉਤਰ ਕੇ ਤੇ ਟੈਕਸੀ ਲੈ ਕੇ ਤੇ ਹੁਣ ਜਾ ਰਿਹਾ ਵੀ ਡੈਸਟੀਨੇਸ਼ਨ ਵੱਲ। ਟੈਕਸੀ ਏਡੀ ਕੁ ਜ਼ਿਆਦਾ ਸੋਹਣੀ ਆ ਨਾ, ਰਹਿ ਰੱਬ ਦਾ ਨਾਂ, ਤੇ ਗਰਮੀ ਗੋਡੇ ਗੋਡੇ ਲੱਗਣ ਡੇ ਅਗਲੇ ਪਾਸੇ। ਜਾਣੀ ਕਿ ਤੁਸੀਂ ਹਿਸਾਬ ਲਓ ਵੀ ਚਾਲੀ ਮਿੰਟ ਸਮੁੰਦਰ 'ਚ ਪਾਰ ਕਰਕੇ ਦੂਜੇ ਆਈਲੈਂਡ 'ਤੇ ਆਏ ਹਾਂ ਤੇ ਸਾਰਾ ਵਾਤਾਵਰਨ ਹੀ ਚੇਂਜ ਹੋ ਗਿਆ, ਜਦ ਕਿ ਇੰਨਾ ਹੋਣਾ ਨਹੀਂ ਚਾਹੀਦਾ। ਕਾਰਨ ਮੇਨ ਕੀ ਆ ਵੀ ਸਿੰਗਾਪੁਰ ਸਾਰੇ ਗਰੀਨਰੀ ਸਾਂਭ ਕੇ ਬੈਠਾ, ਗਰੀਨਰੀ ਆ ਸਾਰੇ ਪਾਸੇ। ਸੋ ਇੱਥੇ ਰੁੱਖ ਬਹੁਤ ਘੱਟ ਨੇ ਜਦੋਂ ਜਿਹੜਾ ਸ਼ਹਿਰ ਜਿਹਾ ਪੈਂਦਾ ਜਿੱਥੇ ਜਾ ਕੇ ਅਸੀਂ ਉਤਰੇ। ਸੋ ਇੱਥੋਂ ਆ ਕੇ ਪਤਾ ਲੱਗਦਾ ਵਾ ਵੀ ਅਸਲ ਦੇ ਵਿੱਚ ਰੁੱਖਾਂ ਦੀ ਮਹੱਤਤਾ ਕੀ ਆ। ਗੁਰੂ ਸਾਹਿਬ ਐਵੇਂ ਨਹੀਂ ਕਹਿ ਗਏ ਵੀ ਜਿਹੜਾ ਬਲਿਹਾਰੀ ਕੁਦਰਤ ਵਸਿਆ ਵਾਲਾ ਕੰਸੈਪਟ ਆ, ਜਿਹਦੀ ਮੈਂ ਹਰੇਕ ਵਾਰੀ ਗੱਲ ਕਰਦਾ ਵੀ ਜਿਹੜੀ ਹਰਿਆਲੀ ਆ ਨਾ, ਜਿਹੜੀ ਕੁਦਰਤ ਦਾ ਰੁੱਖ ਆ, ਇਹੀ ਸਭ ਸਾਡਾ ਜਾਨ ਆ। ਜਿੱਦਣ ਇਹ ਖਤਮ ਹੋ ਗਏ, ਉੱਦਣ ਅਸੀਂ ਖਤਮ ਆ। ਸੋ ਬਾਹਰਲੇ ਪਾਸੇ ਬਿਲਡਿੰਗਾਂ ਤੇ ਸੋਹਣੀਆਂ ਨੇ, ਬਹੁਤ ਸੋਹਣੀਆਂ। ਸੁਪਰ ਕਾਰ। ਪੰਜਾਬੀ 'ਚ ਇੱਕ ਕਹਾਵਤ ਆ ਨਾ, ਨਵਾਂ ਨੌ ਦਿਨ ਸਾ ਪੁਰਾਣਾ ਸੌ ਦਿਨ। ਤੇ ਨਵਾਂ ਫੋਨ ਲਿਆ ਵਾ ਤੇ ਪਰ ਗੱਲ ਕੀ ਆ ਵੀ ਹੁਣ ਸਮਝ ਨਹੀਂ ਲੱਗਣ ਡਈ ਵੀ ਰੋਮਿੰਗ ਇਹਦੀ ਕਿਉਂ ਨਹੀਂ ਚੱਲ ਰਹੀ। ਉਹ ਤਾਂ ਡੰਡੇ ਜਿਹੇ ਤੁਰਿਆ ਆਉਣ ਡਿਆ, ਪਰ ਰੋਮਿੰਗ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਮੈਂ ਰੀਸਟਾਰਟ ਕਰਕੇ ਵੇਖ ਲਿਆ ਵਾ ਤੇ ਸਰਚ ਕਰਕੇ ਵੇਖ ਲਿਆ ਵੀ ਡਾਟਾ ਰੋਮਿੰਗ ਚੱਲਦੀ ਕਿੱਥੋਂ ਆ, ਪਰ ਨੋ ਯੂਜ਼ ਪਈ। ਹੋਮਵਰਕ ਨਹੀਂ ਕੀਤਾ ਅੱਜ। ਜਿਹੜੇ ਬਾਹਰਲੇ ਪਾਸੇ ਪਹਾੜ ਆ ਮਿੱਟੀ ਦੇ ਚੀਕਨੇ ਚੀਕਨੇ ਜਿਹੇ, ਬਿਲਕੁਲ ਲਾਲ ਮਿੱਟੀ, ਲਾਲ ਸੂਈ, ਤੇ ਫਰੇਮ ਦੇ ਵਿੱਚ ਬਹੁਤ ਸੋਹਣੀ ਲੱਗਦੀ ਹੈ। ਲਾਲ ਸੂਈ, ਲਾਲ ਰੰਗ ਦਾ ਖੰਭਾ ਤੇ ਮਗਰਲੇ ਪਾਸੇ ਚੜ੍ਹੀ ਹੋਈ ਘਟਾ। ਤੇ ਉਸ ਦੇ ਵਿੱਚ ਜਿਹੜਾ ਮੈਂ ਰਿਜ਼ੋਰਟ ਬੁੱਕ ਕਰਾਇਆ ਵਾ, ਇੱਥੋਂ ਕਾਫੀ ਦੂਰ ਆ। ਤੇ ਜੇ ਆਪਾਂ ਇੱਥੇ ਰੱਖ ਕੇ ਵੇਖੀਏ ਇਹਨੂੰ, ਪਹੁੰਚਣ 'ਚ ਥੋੜ੍ਹਾ ਜਿਹਾ ਸਮਾਂ ਰਹਿੰਦਾ ਵਾ, ਪਰ ਮੀਂਹ ਬਹੁਤ ਤੇਜ਼ ਹੋ ਗਿਆ, ਕਿਉਂਕਿ ਮੈਂ ਤਾਂ ਐਕਟੀਵਿਟੀ ਕਾਫੀ ਬੁੱਕ ਕੀਤੀਆਂ ਸੀ ਵੀ ਸੀ ਦੇ ਵਿੱਚ ਕੁਝ ਨਾ ਕੁਝ ਐਕਟੀਵਿਟੀ ਕਰਾਂਗੇ। ਮੈਨੂੰ ਲੱਗਦਾ ਵਾ ਵੀ ਸਾਰੀਆਂ ਪੋਸਟਪੋਨ ਕਰਨੀਆਂ ਪੈਣੀਆਂ ਕੱਲ੍ਹ ਨੂੰ। ਅਤੇ ਬਾਹਰਲੇ ਪਾਸੇ ਇੱਕ ਆਪਣੇ ਘਟਾ ਚੜ੍ਹੀ ਵੀ ਕਾਲੀ, ਮੈਂ ਗੂੜਾ ਅਸਮਾਨ ਆ, ਨਿੱਕੇ ਨਿੱਕੇ ਜਿਹੇ ਪਹਾੜ ਆ, ਲਾਲ ਮਿੱਟੀ ਆ ਅਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ।
ਆਹ ਜਿਹੜੇ ਮੇਰੇ ਹੱਥ ਦੇ ਵਿੱਚ ਨੋਟ ਫੜਿਆ, ਇੱਕ ਇੱਕ ਲੱਖ ਦੇ ਆ, ਤੇ ਟੈਕਸੀ ਦਾ ਕਿਰਾਇਆ ਦੇਣਾ ਇੱਕ ਲੱਖ ਤੇ ਸੱਤਰ ਹਜ਼ਾਰ, ਲੱਖਾਂ ਦੀਆਂ ਗੱਲਾਂ। ਤੇ ਆਹ ਹੈਗਾ ਪੰਜਾਹ ਹਜ਼ਾਰ ਦਾ ਨੋਟ, ਤੇ ਆਹ ਹੈਗਾ ਪੰਜ ਹਜ਼ਾਰ ਦਾ, ਤੇ ਆਹ ਹੈਗਾ ਹਜ਼ਾਰ ਦਾ। ਵਾਹ ਜੀ ਵਾਹ, ਲੱਖਾਂ ਦੀ ਗੱਲ। ਚਾਲਕ ਦੀ ਗੱਡੀ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਸੀ ਕਿ ਰਹਿ ਰੱਬ ਦਾ ਨਾਂ। ਥਾਂ ਥਾਂ 'ਤੇ ਵਿਚਾਰਿਆਂ ਨੇ ਟਾਕੀਆਂ ਲਾ ਕੇ ਜੋੜੀ ਹੋਈ ਸੀ। ਮੀਂਹ ਦੇ ਵਿੱਚ ਵੀ ਜਦੋਂ ਗੱਡੀ ਜਾ ਰਹੀ ਸੀ ਅਤੇ ਨਾਲ ਜਿਹੜੀਆਂ ਬਾਰਿਸ਼ ਦੀਆਂ ਛਿੱਟਾਂ, ਮੀਂਹ ਦੀਆਂ ਛਿੱਟਾਂ ਹੀ ਸਾਡੇ ਅੰਦਰ ਤੱਕ ਆ ਰਹੀਆਂ ਸਨ, ਪਰ ਫਿਰ ਵੀ ਚੰਗਾ ਸੀ ਜਿਹੜਾ ਹੌਲੀ ਹੌਲੀ ਸਾਨੂੰ ਲਈ ਜਾ ਰਿਹਾ ਸੀ। ਜਦੋਂ ਕੈਮਰਾ ਮੈਂ ਕਿਤੇ ਉਹਦੇ ਵੱਲ ਕਰਦਾ ਸਾਂ ਅਤੇ ਭੈੜਾ ਜਿਹਾ ਮੂੰਹ ਬਣਾਉਂਦਾ ਸੀ, ਅਤੇ ਇਸ ਕਰਕੇ ਮੈਂ ਉਹਦੀ ਜ਼ਿਆਦਾ ਰਿਕਾਰਡਿੰਗ ਨਹੀਂ ਕੀਤੀ। ਚੈਂਪੀਅਨ ਹੀ ਆ, ਲੈਮਨ ਗ੍ਰਾਸ ਆ, ਲੈਮਨ ਗ੍ਰਾਸ ਦੇ ਕਾਲੀਆਂ ਘੜੀਆਂ ਛਾਈਆਂ ਹੋਈਆਂ ਨੇ ਤੇ ਸਿੰਘ ਸਾਹਿਬ ਬਹਿ ਗਏ ਆ।
ਥੱਕ ਗਿਆ, ਥੋੜਾ ਘੱਟ ਗਿਆ,
ਹਾਂ,
ਥੋੜਾ ਘੱਟ ਗਿਆ ਮੀਂਹ।
ਸਾਡੀ ਜਾਣਾ।
ਪਿਛਲੀ ਵਾਰ ਆਪਾਂ ਇੱਧਰ ਹੀ ਸੀ।
ਜਿਹੜੇ ਰਿਸੋਰਟ ਦੇ ਵਿੱਚ ਰੁਕੇ ਆ, ਇਸ ਰਿਸੋਰਟ ਦਾ ਨਾਮ ਆ ਤੁਰੀ ਬੀਚ, ਤੇ ਇਹ ਮੇਰਾ ਤੀਜੀ ਵਿਜ਼ਿਟ ਆ ਇਸ ਰਿਸੋਰਟ ਦੇ ਵਿੱਚ। ਬਹੁਤ ਹੀ ਖੂਬਸੂਰਤ ਜਗ੍ਹਾ ਵਾ। ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਆ ਬੰਬੂ ਦੇ ਬਾਂਸ ਦੇ ਰੁੱਖ ਇਹਨਾਂ ਨੇ ਲਾਏ ਆ ਨਾ, ਇਹ ਮੈਂ ਨਾ ਬਾ ਕਮਾਲ ਆ, ਤੇ ਪੂਰੀ ਦੀ ਪੂਰੀ ਇੱਕ ਝਿੜੀ ਬਣ ਜਾਂਦੀ ਆ। ਵਾਹ, ਪਹਾੜਾਂ ਦਾ ਮੀਂਹ ਐਂ ਕਰਕੇ ਐਂ ਕਰਕੇ ਐਂ ਕਰਕੇ ਐਂ ਕਰਕੇ, ਆਏ ਹਾਏ ਹਾਏ ਹਾਏ। ਸਿੱਧੀ ਘਾਟੀ ਸਿੱਧਾ ਕੰਮ। For breakfast at tomorrow. ਖੂਬਸੂਰਤ ਨਜ਼ਾਰਾ ਬਾਹਰ ਦਾ।
ਉਹ ਕੁਲਦੀਪ, ਜਿਹੜਾ ਉਧਰ ਨੂੰ ਜਾਣ ਰਸਤਾ ਬਣਾ ਟੁੱਟ ਗਿਆ।
ਹਾਂ।
ਉਧਰ ਨੂੰ ਜਾਣਾ ਰਸਤਾ ਬਣਾ ਟੁੱਟ ਗਿਆ ਉਹ।
ਹੈ ਨਹੀਂ ਆ।
ਆਹੋ, ਨਹੀਂ ਨਹੀਂ, ਪਿਛਲੀ ਵਾਰ ਪਤਾ ਆਪਾਂ ਤੁਰ ਕੇ ਬੀਚ ਤੇ ਗਏ ਕਦੇ?
ਨਾਲ ਨਾਲ ਆਹੋ।
ਆਹੋ, ਉਹ ਟੁੱਟ ਗਿਆ ਜੀ।
ਥੋੜ੍ਹੇ ਹੀ ਚਿਰ 'ਚ ਅਸੀਂ ਆਪਦਾ ਸਾਰਾ ਸਮਾਨ ਆਪਣੇ ਕਮਰੇ ਵਿੱਚ ਟਿਕਾ ਕੇ ਬਾਹਰ ਦਾ ਇੱਕ ਲਿਆ ਸੋਹਣਾ ਜਿਹਾ ਝਾਕਾ ਵਾਕਾ ਤੇ ਲੱਭਣ ਲੱਗ ਪਏ ਬੇਬੇ ਬਾਪੂ ਨੂੰ, ਕਿਉਂਕਿ ਸਾਡੇ ਤੋਂ ਪਹਿਲਾਂ ਆ ਕੇ ਇੱਥੇ ਸਟੇਅ ਕਰ ਚੁੱਕੇ ਸਨ। ਉਹਨਾਂ ਨਾਲ ਕੀਤੀ ਸਤਿ ਸ੍ਰੀ ਅਕਾਲ ਤੇ ਬਾਅਦ ਦੇ ਵਿੱਚ ਬਾਪੂ ਨਾਲ ਥੋੜ੍ਹੀ ਜਿਹੀ ਵਾਕ ਕੀਤੀ ਤੇ ਉਹ ਸਿਆਸੀ ਗੱਲਾਂ ਸੁਣ ਰਹੇ ਸਨ ਪੰਜਾਬ ਦੀਆਂ ਆਪਣੇ ਫੋਨ ਦੇ ਉੱਪਰ।
ਬਾਪੂ ਸਾਡਾ ਘੁੰਮਣ ਫਿਰ ਰਿਹਾ, ਪਰ ਸਿਆਸਤ ਪਿੱਛਾ ਨਹੀਂ ਛੱਡ ਰਹੀ, ਤੇ ਇਸ ਕਰਕੇ ਆਪਾਂ ਇਹ ਰਿਕਾਰਡ ਕਰ ਰਹੇ ਹਾਂ। ਵਾਹਿਗੁਰੂ।
ਪੰਜਾਬ ਦਾ ਭਲਾ ਚਾਹੁਣ ਵਾਲਾ ਬੰਦਾ ਭਾਵੇਂ ਕਿਤੇ ਵੀ ਜਾਵੇ, ਪੰਜਾਬ ਨੂੰ ਆਪਣੇ ਦਿਲ ਅੰਦਰ ਵਸਾਈ ਰੱਖਦਾ ਵਾ। ਇਹੀ ਹਾਲ ਸੀ ਬਾਪੂ ਦਾ। ਪੰਜਾਬ ਤੋਂ ਬਾਹਰ ਰਹਿੰਦਿਆਂ ਹੋਇਆਂ ਗੱਲਾਂ ਕਰ ਰਿਹਾ ਸਾਂ ਪੰਜਾਬ ਦੇ। ਜੀਵਨ ਦੇ ਹਰ ਮੋੜ 'ਤੇ ਹਮੇਸ਼ਾ ਯਾਦ ਰੱਖੋ, ਤੁਸੀਂ ਵੀ ਇੱਕ ਸਮੁੰਦਰ ਵਾਂਗ ਬੇਅੰਤ ਹੋ। ਤੁਹਾਡੀਆਂ ਹੱਦਾਂ ਸਿਰਫ ਤੁਹਾਡੀ ਸੋਚ ਤੱਕ ਹੀ ਹਨ। ਬਾਹਰ ਨਿਕਲੋ, ਸੋਚੋ ਅਤੇ ਆਪਣੀ ਕਮਜ਼ੋਰੀਆਂ ਨੂੰ ਆਪਣੀ ਤਾਕਤ ਬਣਾਓ। ਇਹ ਜਿਹੜੀ ਸਿੱਖਿਆ ਸੀ, ਇਹ ਵੀ ਮੈਂ ਲਈ ਸੀ ਬਾਪੂ ਜੀ ਤੋਂ। ਬੈਠ ਕੇ ਕੁਛ ਆਸੇ-ਪਾਸੇ ਦਾ ਲਿਆ ਨਜ਼ਾਰਾ ਤੇ ਰਾਤ ਹੋਣ ਵਾਲੀ ਸੀ ਤੇ ਸੋਹਣੀ ਸੋਹਣੀ ਹਵਾ ਵਗਦੀ ਦੇ ਵਿੱਚ ਅਸੀਂ ਆਪਣੇ ਵਾਪਸ ਰੈਣ ਬਸੇਰੇ ਨੂੰ ਪਾਉਣ ਦਾ ਬਣਾਇਆ ਮਨ। ਮੀਂਹ ਦਾ ਮੌਸਮ ਹੋਣ ਕਰਕੇ ਐਕਟੀਵਿਟੀਆਂ ਸਾਰੀਆਂ ਬੰਦ ਸੀ। ਰਾਤ ਹੋ ਚੁੱਕੀ ਸੀ। ਇਸ਼ਨਾਨਾ ਪਾਣੀ ਕਰਕੇ ਅਸੀਂ ਬਣਾਇਆ ਰੈਸਟ ਕਰਨ ਦਾ ਮਨ ਤੇ ਸੋਚਿਆ ਕਿ ਜੇ ਸਵੇਰੇ ਮੀਂਹ ਹਟ ਗਿਆ ਤੇ ਬਾਕੀ ਸਾਰੀਆਂ ਸਾਰੀਆਂ ਜਿੰਨੀਆਂ ਵੀ ਐਕਟੀਵਿਟੀਆਂ ਅਸੀਂ ਬੁੱਕ ਕਰਾਈਆਂ ਨੇ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਉਹ ਕਰਾਂਗੇ ਕਾਇਆਕਿੰਗ, ਜੈਟ ਸਕੀ ਤੇ ਹੋਰ ਬਹੁਤ ਕੁਛ। ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ। ਜੁੜੇ ਰਹੋ, ਬਣੇ ਰਹੋ, ਲਾਈਕ, ਸਬਸਕ੍ਰਾਈਬ ਤੇ ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਚੜ੍ਹਦੀਆਂ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।